ਸਰਪੰਚ ਸੁਖਜਿੰਦਰ ਕਲਕੱਤਾ ਦਾ ਕਤਲ ਇਸ ਦੁਕਾਨ ਦੇ ਵਿੱਚ ਹੋਇਆ। ਭਾਈ ਮੂਲਚੰਦ ਪ੍ਰਾਪਰਟੀ ਸਲਾਹਕਾਰ ਇਸ ਦੁਕਾਨ ਦੇ ਵਿੱਚ ਹੁਣੇ-ਹੁਣੇ ਉਹਦੀ ਡੈੱਡ ਬਾਡੀ ਨੂੰ ਜਿਹੜਾ ਪੋਸਟਮਾਰਟਮ ਦੇ ਲਈ ਲਿਜਾਇਆ ਗਿਆ ਗਾ। ਅਤੇ ਇਹ ਵੀ ਗੱਲ ਹੈ ਕਿ ਕਹਿੰਦੇ ਕਤਲ ਕਰਨ ਵਾਲਾ ਕੋਈ ਬੇਗਾਨਾ ਨਹੀਂ, ਆਪਣਾ ਹੀ ਨਿੱਜੀ ਦੋਸਤ ਸੀ ਜਿਹਨੇ ਕਤਲ ਕੀਤਾ। ਬਾਈ, ਇੱਥੇ ਆ ਕੇ ਕਤਲ ਕਰਨ ਤੋਂ ਬਾਅਦ ਕਹਿੰਦੇ ਉਹ ਵਿਅਕਤੀ ਲਾਈਵ ਵੀ ਹੋਇਆ। ਕੌਣ ਹੈ?
ਨਹਿਰ ਵਾਲੇ ਇੱਥੋਂ ਅੱਧਾ ਕਿਲੋਮੀਟਰ ਆ ਬਈ, ਐਸੇ ਪਿੰਡ ਦਾ ਉਹਦਾ ਯਾਰ ਮਿੱਤਰ ਆ।
ਇਸੇ ਪਿੰਡ ਦਾ? ਹੂੰ ਹੂੰ
ਸਰੇਆਮ ਗਿਆ ਹੈਗਾ, ਭਰੋਸਾ ਕੀਤਾ, ਮਗਰ ਕੈਬਨ ਬਣਿਆ ਵਾ ਉਧਰ, ਉਹਦਾ ਲੋਡ ਕਰਕੇ ਲਿਆਇਆ।
ਹੂੰ
ਉਰਲੇ ਪਾਸੇ ਆ ਕੇ ਗੰਨ ਇੱਥੋਂ ਦੀ ਕੱਢਤੀ ਉਹਨੇ।
ਅੱਛਾ।
ਨਾਲ ਦਾ ਮੁੰਡਾ ਸੀਗਾ ਨਿੰਮਾ ਜੀ, ਉਹਨੇ ਕਿਹਾ ਵੀ ਇਹ ਕੰਮ ਨਾ ਕਰ, ਪਹਿਲਾਂ ਫਾਇਰ ਮਾਰ ਦੋ।
ਹੂੰ ਹੂੰ
ਉਹ ਕਹਿੰਦਾ ਮੈਂ ਤੇਰੇ ਮਾਰੂੰ।
ਹੂੰ
ਮੁੜ ਕੇ ਉਹਦੇ ਗੋਲੀ ਮਾਰ ਕੇ ਲੰਘ ਗਿਆ ਜੀ। ਮੁੜ ਕੇ ਜਾ ਕੇ ਨਹਿਰ ਵਾਲੇ ਅੱਡੇ ਤੇ ਜਾ ਕੇ ਲਾਈਵ ਹੋ ਗਿਆ।
ਹੂੰ ਦੱਸਿਆ ਉਹਨੇ ਕੀ ਵੀ ਮੇਰਾ ਰੀਜ਼ਨ ਕੀ ਹੈ, ਗੋਲੀ ਕਿਉਂ ਮਾਰੀ ਹੈ?
ਜਮਾਂ ਨੰਗ ਮਲੰਗ ਬੰਦਾ ਗਾ ਘਰੋਂ। ਰੀਜਨ ਉਹ ਐਂ ਕਹਿੰਦਾ ਵੀ ਮੈਂ ਸਮਝਾਇਆ ਸੀਗਾ ਇਹਨੂੰ ਵੀ ਹਰਕਤਾਂ ਤੋਂ ਬਾਜ਼ ਨਹੀਂ ਆਇਆ।
ਹੂੰ ਹੂੰ ਹੂੰ
ਉਹ ਉਹਨਾਂ ਦੀਆਂ ਗੱਲਾਂ ਜੀ ਹਨਾ। ਉਹ ਯਾਰ ਮਿੱਤਰ ਸੀਗੇ, ਵੋਟਾਂ ਦੇ ਵਿੱਚ ਇੱਕ ਦੂਜੇ ਨਾਲ ਖੜੇ ਸੀਗੇ ਜੀ।
ਹੂੰ
ਉਹ ਤਾਂ ਆਪਾਂ ਕਹਿ ਨਹੀਂ ਸਕਦੇ। ਉਹ ਬੰਦੇ ਨੇ ਬਹੁਤ ਹੀ ਘਟੀਆ ਹਰਕਤ ਕੀਤੀ। ਕਰੋੜਾਂ ਦਾ ਬੰਦਾ ਸੀਗਾ ਜੀ ਉਹ, ਪਿੰਡ ਦੇ ਵਾਸਤੇ ਖੜਨ ਵਾਲਾ ਬੰਦਾ ਸੀ।
ਹੂੰ ਪੂਰੇ ਪੰਜਾਬ ਲਈ, ਪੂਰੇ ਸਮਾਜ ਲਈ ਹੱਕ ਦੀ ਗੱਲ ਕਰਦਾ ਸੀ ਉਹ।
ਮੈਂ ਵੀ ਪੰਚਾਇਤ ਮੈਂਬਰ ਆ ਜੀ ਉਸ ਟਾਈਮ ਦਾ, ਜਦੋਂ ਕਲਕੱਤੇ ਦੀ ਮਾਤਾ ਜੀ ਸਰਪੰਚ ਬਣੇ ਸੀਗੇ।
ਹੂੰ ਹੂੰ
ਸਰਬਸੰਮਤੀ ਨਾਲ ਪੰਚਾਇਤ ਮੈਂਬਰ ਬਣਿਆ। ਮੇਰਾ ਜੀ ਪੂਰੀ ਉਹਨੇ ਇੱਜ਼ਤ, ਪੂਰਾ ਸਤਿਕਾਰ ਦਿੱਤਾ ਜੀ ਉਹਨੇ, ਤੇ ਵਧੀਆ ਭਰਾਵਾਂ ਵਾਂਗੂ ਵਧੀਆ ਜੀ ਵਰਤਦੇ ਸੀ ਆਪਾਂ ਜੀ।
ਹੂੰ
ਬਹੁਤ ਦੁੱਖ ਆ ਜੀ ਆਪਾਂ ਨੂੰ, ਤਾਂ ਹੀ ਉਹ ਖੜੇ ਹੀ ਆ ਪਾਟੇ ਕੱਪੜੇ ਕੱਖ ਪੱਠਾ ਪਾ ਕੇ ਜੀ। ਅਸੀਂ ਤਾਂ ਕੰਮ ਛੱਡ ਕੇ ਉਹਦੀ ਭੱਜਿਆ ਜੀ।
ਜੀ। ਇਸ ਸਮੇਂ ਜੇਕਰ ਗੱਲ ਕਰੀਏ ਤਾਂ ਪੂਰਾ
ਕਾਰਵਾਈ ਬਈ ਹੋਣੀ ਚਾਹੀਦੀ ਆ, ਉਹਦੇ ਪਰਿਵਾਰ ਤੇ ਵੀ ਹੋਣੀ ਚਾਹੀਦੀ ਆ। ਜੇ ਹੁਣ ਪਰਿਵਾਰ ਦੀ ਸਹਿ ਸੀਗੀ ਤਾਂ ਉਹ ਬੰਦੇ ਨੇ ਕੰਮ ਕੀਤਾ ਗਾ। ਪਰਿਵਾਰ ਤੇ ਵੀ ਕਾਰਵਾਈ ਪਹਿਲਾਂ ਹੋਣੀ ਚਾਹੀਦੀ ਆ, ਉਹਦੇ ਤਾਂ ਹੋਣੀ ਚਾਹੀਦੀ ਆ।
ਇਸ ਸਮੇਂ ਜੇਕਰ ਗੱਲ ਕਰੀਏ ਤਾਂ ਪੂਰਾ ਪੰਜਾਬ ਸਰਪੰਚ ਦੇ ਪੱਖ ਦੇ ਵਿੱਚ ਹੈ। ਸੋਸ਼ਲ ਮੀਡੀਆ ਦੀ ਗੱਲ ਕਰੀਏ ਜਾਂ ਸੜਕਾਂ ਦੀ ਗੱਲ ਕਰੀਏ ਤਾਂ ਪੰਜਾਬ ਸਰਪੰਚ ਦੇ ਹੱਕ ਦੇ ਵਿੱਚ ਉਤਰਿਆ ਹੋਇਆ ਕਿ ਸਰਪੰਚ ਨੂੰ ਇਨਸਾਫ ਮਿਲਣਾ ਚਾਹੀਦਾ। ਕਿਤੇ ਨਾ ਕਿਤੇ ਗੱਲਾਂ ਇਹ ਵੀ ਆਉਂਦੀਆਂ ਨੇ ਕਿ ਇਸ ਦੇ ਪਿੱਛੇ ਲਾਭ ਸਿੰਘ ਉਗੋਕੇ ਦਾ ਵੀ ਹੱਥ ਹੋ ਸਕਦਾ, ਕਿਉਂਕਿ ਲਾਭ ਸਿੰਘ ਉਗੋਕੇ ਦੇ ਨਾਲ ਜੇਕਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਨਿੱਜੀ ਰੰਜਿਸ਼ ਦੇ ਤੌਰ ਤੇ ਲਾਭ ਸਿੰਘ ਉਗੋਕੇ ਤੇ ਸਰਪੰਚ ਆਪਸ ਦੇ ਵਿੱਚ ਵਿਚਰਦੇ ਸੀ। ਅੱਗੇ ਕੀ ਕਿਉਂ ਕੀਤਾ ਸਰਪੰਚ ਦੇ ਹੀ ਸਾਥੀ ਨੇ ਸਰਪੰਚ ਦਾ ਕਤਲ, ਇਹ ਜਾਂਚ ਦਾ ਵਿਸ਼ਾ ਹੈ। ਪ੍ਰਸ਼ਾਸਨ ਆਉਣ ਵਾਲੇ ਸਮੇਂ ਦੇ ਵਿੱਚ ਜਾਂਚ 'ਚ ਪਾਇਆ ਜਾਏਗਾ ਕਿ ਇਸ ਦੇ ਪਿੱਛੇ ਕੀ ਕਾਰਨ ਸੀ, ਕਿਉਂ ਕਰ ਦਿੱਤਾ ਸੁਖਵਿੰਦਰ ਸਿੰਘ ਦਾ ਕਤਲ।